ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਤੇ ਬੱਚਿਆਂ ਦੀਆਂ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਸਰਕਾਰੀ ਸਕੂਲਾਂ ਦੇ ਵਿੱਚ ਜਿੱਥੇ ਪਹਿਲਾਂ ਕਾਰਡ ਮੁਹੱਈਆ ਕਰਵਾਏ ਗਏ ਸੀ, ਉੱਥੇ ਹੀ ਜੇਕਰ ਅ, ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਸਰਕਾਰੀ ਸਕੂਲ ਹੁਸ਼ਿਆਰਪੁਰ ਦਾ ਪਹਿਲਾ ਸਕੂਲ ਹੈ ਜਿੱਥੇ ਕਿ ਬੱਚਿਆਂ ਦੇ ਸਕੂਲ ਟਾਈਮ ਆਉਣ ਤੇ ਮੈਟਲ ਡਿਟੈਕਟਿਵ ਮਸ਼ੀਨ ਰਾਹੀਂ ਬੱਚਿਆਂ ਦੇ ਬੈਗ ਅ, ਜਿਹੜੇ ਕਿ ਚੈੱਕ ਕੀਤੇ ਜਾਂਦੇ ਨੇ, ਤਾਂ ਜੋ ਪਤਾ ਲੱਗ ਸਕੇ ਕਿ ਸਕੂਲ ਟਾਈਮ ਬੱਚੇ ਮੋਬਾਈਲ ਜਾਂ ਫਿਰ ਕੋਈ ਹੋਰ ਅ, ਮਾਰੂ ਹਥਿਆਰ ਸਕੂਲ ਵਿੱਚ ਤਾਂ ਨਹੀਂ ਲੈ ਕੇ ਆ ਰਹੇ, ਤਾਂ ਜੋ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ, ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਖੇਡਾਂ ਅਤੇ ਹੋਰ ਵੀ ਜਿਹੜੇ ਸਤਰ ਉੱਚੇ ਚੁੱਕੇ ਜਾ ਸਕਣ। ਅਸੀਂ ਮੈਟਲ ਡਿਟੈਕਟਰ ਦੀ ਮਸ਼ੀਨ ਇਸ ਕਰਕੇ ਲ- ਲਗਾਈ ਹੈ ਕਿਉਂਕਿ ਸਾਡੇ ਸਕੂਲ ਵਿੱਚ ਦੋ ਐਨਐਸਕਿਊਐਫ ਵੋਕੇਸ਼ਨਲ ਵਿੰਗ ਚੱਲਦੇ ਆ, ਇੱਕ ਸਿਕਿਉਰਿਟੀ, ਇੱਕ ਕੰਸਟਰਕਸ਼ਨ। ਸਿਕਿਉਰਿਟੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ। ਉਸ ਕਰਕੇ ਅਸੀਂ ਮ- ਜਿਹੜੀ ਆ ਜਿਹੜੀ ਮੈਟਲ ਡਿਟੈਕਟਰ ਦੀ ਮਸ਼ੀਨ ਇਸ ਕਰਕੇ ਲਾਈ ਆ ਤਾਂ ਕਿ ਬੱਚਾ ਸਕੂਲ ਵਿੱਚ ਕੋਈ ਮੋਬਾਈਲ ਨਾ ਲੈ ਕੇ ਆ ਸਕੇ ਜਾਂ ਕੋਈ ਗਲਤ ਚੀਜ਼ ਨਾ ਲੈ ਕੇ ਆ ਸਕੇ, ਕਿਉਂਕਿ ਇੱਕ ਬੜੀ ਸਾਡੇ ਲਈ ਫਾਇਦੇਮੰਦ, ਲਾਹੇਮੰਦ ਚੀਜ਼ ਸਾਬਤ ਹੋਈ ਆ, ਕਿਉਂਕਿ ਕੋਈ ਬੱਚਾ ਮੋਬਾਈਲ ਲੈ ਕੇ ਆ ਜਾਂਦਾ, ਕਿਉਂਕਿ ਕੋ ਐਡ ਸਕੂਲ ਆ, ਕੋਈ ਵੀਡੀਓ ਨਾ ਬਣ ਜਾਵੇ। ਇਸ ਕਰਕੇ ਅਸੀਂ ਬੱਚਿਆਂ ਦੀ ਗੇਟ ਤੇ ਸਵੇਰੇ ਰੋਜ਼ ਚੈਕਿੰਗ ਕਰਦੇ ਆ। ਮਤਲਬ ਚੈਕਿੰਗ ਕਰਨ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਨੂੰ ਕਲਾਸਾਂ 'ਚ ਭੇਜ ਦਿੰਦੇ ਆ। ਜੇ ਕੋਈ ਬੱਚਾ ਮੋਬਾਈਲ ਲੈ ਕੇ ਆਂਦਾ, ਉਹਦਾ ਮੋਬਾਈਲ ਅਸੀਂ ਗੇਟ ਤੇ ਰੱਖ ਲੈਂਦੇ ਆ। ਉਸ ਤੋਂ ਬਾਅਦ ਛੁੱਟੀ ਵੇਲੇ ਉਹਨੂੰ ਮੋਬਾਈਲ ਦੇ ਦਿੰਦੇ ਆ।
ਕੋਈ ਸਰ ਇਦਾਂ ਦਾ ਕੇਸ ਵੀ ਆਇਆ ਵਿੱਚ ਬੱਚੇ ਦਾ ਫੋਨ ਜਾਂ ਕੋਈ ਹੋਰ ਇਦਾਂ ਦਾ?
ਸਰ, ਕਈ ਇੱਕ ਇੱਕ ਅੱਧਾ ਬੱਚੇ ਦਾ ਕੇਸ ਸਾਡੇ ਕੋਲ ਆਇਆ ਸੀ ਜਿਹੜਾ ਮੋਬਾਈਲ ਲੈ ਕੇ ਆਇਆ, ਪਰ ਅਸੀਂ ਉਹਦਾ ਮੋਬਾਈਲ ਲੈ ਕੇ ਰੱਖ ਲਿਆ। ਦੁਪਹਿਰ ਨੂੰ ਉਹਦੇ ਪੇਰੈਂਟਸ ਨੂੰ ਹਵਾਲੇ ਕਰ ਦਿੱਤਾ ਵੀ ਮੋਬਾਈਲ ਨਹੀਂ ਲੈ ਕੇ ਆਣਾ, ਕਿਉਂਕਿ ਪੜ੍ਹਾਈ ਅਸੀਂ ਕਰਨੀ ਹੈ, ਕਿਉਂਕਿ ਸਾਡੇ ਕੋਲ ਦੋ ਤਿੰਨ ਮਹੀਨੇ ਬਾਕੀ ਆ, ਤਾਂ ਕਿ ਬੱਚੇ ਵੱਧ ਤੋਂ ਵੱਧ
ਸਕੂਲ ਕਲੌਕ ਟਾਵਰ ਹੁਸ਼ਿਆਰਪੁਰ ਤੋਂ, ਔਰ ਮੈਂ ਇੱਥੇ ਬੱਚਿਆਂ ਨੂੰ ਵੋਕੇਸ਼ਨਲ ਟ੍ਰੇਡ ਸਿਕਿਉਰਿਟੀ ਦੀ ਟ੍ਰੇਨਿੰਗ ਦਿੰਦਾ ਹਾਂ ਔਰ ਬੱਚਿਆਂ ਨੂੰ ਡਿਫੈਂਸ ਰਿਲੇਟਡ ਪੜ੍ਹਾਈ ਕਰਾਈ ਜਾਂਦੀ ਹੈ। ਉਹਦੇ ਵਿੱਚ ਅਸੀਂ ਅੱਗ ਨੂੰ ਕਿਸ ਤਰ੍ਹਾਂ ਬੁਝਾਉਣਾ ਹੈ, ਫਾਇਰ ਸਿਲੰਡਰ ਨੂੰ ਕਿਸ ਤਰ੍ਹਾਂ ਇਸ ਦੀ ਵਰਤੋਂ ਕਰਨੀ ਹੈ, ਫਾਇਰ ਹਾਈਡਰੈਂਟ ਨੂੰ ਕਿਸ ਤਰ੍ਹਾਂ ਚਲਾਉਣਾ ਹੈ ਔਰ ਆਰਮੀ, ਨੇਵੀ, ਏਅਰ ਫੋਰਸ ਦੇ ਵਿੱਚ ਜਾਣ ਵਾਸਤੇ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਹੈ ਦਿੱਤੀ ਜਾਂਦੀ ਹੈ। ਸਮੇਂ-ਸਮੇਂ ਤੇ ਇਹਨਾਂ ਨੂੰ ਐਕਟੀਵਿਟੀਜ਼ ਵੀ ਕਰਾਈਆਂ ਜਾਂਦੀਆਂ ਹਨ ਤਾਂ ਕਿ ਬੱਚੇ ਜਿਹੜੇ ਆ ਆਪਣੇ ਫਿਊਚਰ ਦੇ ਵਿੱਚ ਅੱਗੇ ਜਾ ਕੇ ਇੱਕ ਵਧੀਆ ਰੋਲ ਰੋਲ ਮਾਡਲ ਜਿਹੜਾ ਆ ਅਦਾ ਕਰ ਸਕਣ। ਔਰ ਸਰ, ਉਹਨਾਂ ਨੂੰ ਵੀ ਅਸੀਂ ਟ੍ਰੇਨਿੰਗ ਦਿੰਨੇ ਆ ਕਿ ਜਿਹੜਾ ਇਹ D F M D ਹੈ, ਡੋਰ ਫਰੇਮ ਮੈਟਲ ਡਿਟੈਕਟਰ ਹੈਗਾ, ਇਹਦੇ ਨਾਲ ਆਪਾਂ ਕਿਸੇ ਨੂੰ ਵੀ ਟੱਚ ਕਰਕੇ ਉਹਦੀ ਤਲਾਸ਼ੀ ਨਹੀਂ ਲੈਂਦੇ।
ਸਿਕਿਉਰਿਟੀ?
ਇਹਦੇ ਵਿੱਚ ਦੀ ਜਦੋਂ ਅਸੀਂ ਪਾਸ ਕਰਦੇ ਹਾਂ, ਲੰਘਦੇ ਹਾਂ, ਤੇ ਉਹਦੇ ਵਿੱਚ ਸਾਈਡਾਂ ਤੇ ਸੈਂਸਰ ਲੱਗੇ ਹੋਏ ਨੇ। ਉਹ ਸੈਂਸਰ ਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਕੋਈ ਵੀ ਬੱਚਾ ਜਿਹੜਾ ਆ ਉਹ ਮੈਟਲ ਦੀ ਚੀਜ਼ ਜਾਂ ਕੋਈ ਮੋਬਾਈਲ ਵਗੈਰਾ ਲੈ ਕੇ ਆਂਦਾ ਹੈ, ਤਾਂ ਉਹਦੇ ਵਿੱਚ ਉਹ ਲਾਈਟਾਂ ਜਿਹੜੀਆਂ ਬਲਿੰਕ ਕਰਦੀਆਂ, ਉਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਬੱਚੇ ਦੇ ਕੋਲ ਮੋਬਾਈਲ ਹੈ। ਤੇ ਇਹ ਬੱਚਿਆਂ ਦੀ ਸੇਫਟੀ ਵਾਸਤੇ ਅਸੀਂ ਜਿਹੜੇ ਮੋਬਾਈਲ ਹੈ ਇਹਦੇ ਨਾਲ ਹੀ ਅਸੀਂ ਕੈਪਚਰ ਕਰਦੇ ਹਾਂ ਤਾਂ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਪੜ੍ਹਾਈ ਜਿਹੜੀ ਡਿਸਟਰਬ।